ਕੂੜੇ ਦੇ ਪਹਾੜਾਂ ਨੇ ਖਾ ਲਏ 3000 ਕਰੋੜ ਰੁਪਏ। swachbharatmission ਤਹਿਤ ਖਤਮ ਕਰਨੇ ਸੀ ਕੂੜੇ ਦੇ ਪਹਾੜ। ਕਰੋੜਾਂ ਖਰਚ ਕੇ ਸਿਰਫ 15% ਕੂੜੇ ਦਾ ਹੀ ਹੋਇਆ ਨਿਪਟਾਰਾ। ਕੇਂਦਰ ਸਰਕਾਰ ਦੇ ਵੱਲੋਂ swachbharatmission ਦੀ ਸ਼ੁਰੂਆਤ ਕੀਤੀ ਗਈ ਸੀ। ਮਕਸਦ ਸੀ ਸ਼ਹਿਰਾਂ ਦੇ ਵਿੱਚ ਵੱਧਦੇ ਹੋਏ ਕੂੜੇ ਦੇ ਢੇਰਾਂ ਨੂੰ ਖਤਮ ਕਰਨਾ ਅਤੇ ਆਪਣੇ ਆਲੇ ਦੁਆਲੇ ਨੂੰ ਸਾਫ਼ ਕਰਨਾ। ਇਸ ਲਈ ਕੇਂਦਰ ਸਰਕਾਰ ਨੇ 3000 ਕਰੋੜ ਰੁਪਏ ਤੋਂ ਜ਼ਿਆਦਾ ਦੀ ਵਿੱਤੀ ਮਦਦ ਦਾ ਐਲਾਨ ਕੀਤਾ ਸੀ, ਜਿਸ ਨਾਲ ਸ਼ਹਿਰਾਂ ਦੇ ਵਿੱਚ ਇਹਨਾਂ ਕੂੜੇ ਦੇ ਪਹਾੜਾਂ ਨੂੰ ਖਤਮ ਕੀਤਾ ਜਾਣਾ ਸੀ। swachbharatmission ਦੀ ਸ਼ੁਰੂਆਤ ਸਾਲ 2014 ਦੇ ਵਿੱਚ ਕੀਤੀ ਗਈ, ਜਦੋਂ ਕਿ ਸਾਲ 2021 ਦੇ ਵਿੱਚ swachbharatmission 2 ਦੀ ਸ਼ੁਰੂਆਤ ਕਰਕੇ ਸ਼ਹਿਰਾਂ ਦੇ ਵਿੱਚ ਪਸਰ ਰਹੇ ਇਹਨਾਂ ਕੂੜੇ ਦੇ ਪਹਾੜਾਂ ਨੂੰ ਖਤਮ ਕਰਨਾ ਦਾ ਸੁਪਨਾ ਦੇਖਿਆ ਗਿਆ, ਪਰ ਸੂਬਿਆਂ ਦੀ ਢਿੱਲ ਕਰਕੇ 3 ਸਾਲਾਂ ਦੇ ਵਿੱਚ ਹੀ ਸਿਰਫ 15% ਕੂੜੇ ਦੇ ਨਿਪਟਾਰਾ ਹੋ ਸਕਿਆ। ਦੱਸ ਦਈਏ ਕਿ ਦੇਸ਼ ਦੇ ਵਿੱਚ 2424 ਕੂੜਾ ਘਰ ਨੇ, ਜਿੱਥੇ 1000 ਲੱਖ ਟਨ ਤੋਂ ਜ਼ਿਆਦਾ ਠੋਸ ਕਚਰਾ ਹੈ। ਇਹਨਾਂ ਚੋਂ ਸਿਰਫ 470 ਕੂੜਾ ਘਰਾਂ ਦੇ ਵਿੱਚ ਹੀ ਕੂੜੇ ਦਾ ਨਿਪਟਾਰਾ ਕੀਤਾ ਗਿਆ। 730 ਡੰਪ ਅਜਿਹੇ ਹਨ ਜਿਨ੍ਹਾਂ ਨੂੰ ਅਜੇ ਤੱਕ ਛੋਹਿਆ ਵੀ ਨਹੀਂ ਗਿਆ। ਪੰਜਾਬ ਦੀ ਹਾਲਤ ਵੀ ਕੋਈ ਜ਼ਿਆਦਾ ਵੱਖ ਨਹੀਂ ਹੈ। ਪੰਜਾਬ ਦੇ ਵਿੱਚ 73.62 ਲੱਖ ਟਨ ਦਾ ਠੋਸ ਕਚਰਾ ਹੈ, ਜਿਸ ਵਿੱਚੋਂ 37.73 ਲੱਖ ਟਨ ਕੂੜੇ ਦਾ ਨਿਪਟਾਰਾ ਬਾਕੀ ਹੈ। ਅੰਕੜਿਆਂ ਤੇ ਨਜ਼ਰ ਮਾਰੀਏ ਤਾਂ ਕੂੜੇ ਦੇ ਨਿਪਟਾਰੇ ਲਈ ਗੁਜਰਾਤ ਅਤੇ ਤਾਮਿਲਨਾਡੂ ਨੂੰ ਛੱਡ ਕੇ ਹੋਰ ਕਿਸੇ ਵੀ ਸੂਬੇ ਨੇ ਵਧੀਆ ਤਰੀਕੇ ਦੇ ਨਾਲ ਕੰਮ ਕਰਨ ਦੀ ਇੱਛਾ ਨਹੀਂ ਜਤਾਈ। ਅੰਕੜਿਆਂ ਦੇ ਮੁਤਾਬਕ ਗੁਜਰਾਤ ਦੇ ਵਿੱਚ 202 ਲੱਖ ਟਨ ਕੂੜਾ ਸੀ, ਜੋ ਕਿ ਹੁਣ ਘਟ ਕੇ 10.73 ਲੱਖ ਟਨ ਰਹਿ ਗਿਆ ਹੈ। ਦਿੱਲੀ ਦੇ ਵਿੱਚ 203 ਲੱਖ ਟਨ ਕੂੜਾ ਸੀ, ਜੋ ਕਿ ਘਟ ਕੇ ਹੁਣ 126.02 ਲੱਖ ਟਨ ਰਹਿ ਗਿਆ ਹੈ। ਪੰਜਾਬ ਦੇ ਵਿੱਚ 73.62 ਲੱਖ ਟਨ ਕੂੜਾ ਸੀ, ਜੋ ਕਿ ਇਸ ਮੁਹਿੰਮ ਤੋਂ ਬਾਅਦ ਘਟ ਕੇ ਹੁਣ 37.73 ਲੱਖ ਟਨ ਰਹਿ ਗਿਆ ਹੈ। ਉੱਤਰ ਪ੍ਰਦੇਸ਼ ਦੇ ਵਿੱਚ ਜੇਕਰ ਗੱਲ ਕਰੀਏ ਤਾਂ 156 ਲੱਖ ਟਨ ਕੂੜਾ ਸੀ, ਜੋ ਕਿ ਘਟ ਕੇ 57 ਲੱਖ ਟਨ ਦੇ ਬਰਾਬਰ ਰਹਿ ਗਿਆ ਹੈ। ਉੱਤਰਾਖੰਡ ਦੇ ਵਿੱਚ ਕੂੜੇ ਦੇ ਵਿੱਚ ਕਮੀ ਦੇਖਣ ਨੂੰ ਮਿਲੀ ਹੈ। ਉੱਤਰਾਖੰਡ ਦੇ ਵਿੱਚ 14 ਲੱਖ ਟਨ ਕੂੜਾ ਸੀ, ਜੋ ਕਿ ਘਟ ਕੇ 7 ਲੱਖ ਟਨ ਰਹਿ ਗਿਆ ਹੈ। ਬਿਹਾਰ ਦੇ ਵਿੱਚ 29 ਲੱਖ ਟਨ ਕੂੜਾ ਸੀ, ਜੋ ਕਿ ਘਟ ਕੇ 20 ਲੱਖ ਟਨ ਦੇ ਬਰਾਬਰ ਰਹਿ ਗਿਆ ਹੈ। ਜੰਮੂ ਕਸ਼ਮੀਰ ਦੇ ਵਿੱਚ 22 ਲੱਖ ਟਨ ਕੂੜਾ ਸੀ, ਜੋ ਕਿ ਘਟ ਕੇ 21 ਲੱਖ ਟਨ ਰਹਿ ਗਿਆ ਹੈ। ਤਾਂ ਦੱਸਦੀ ਕਿ ਸਿਰਫ 1 ਲੱਖ ਟਨ ਦਾ ਫਰਕ ਇੱਥੇ ਪਿਆ ਹੈ। ਝਾਰਖੰਡ ਦੇ ਵਿੱਚ 31 ਲੱਖ ਟਨ ਕੂੜਾ ਸੀ, ਜੋ ਕਿ ਘਟ ਕੇ 30 ਰਹਿ ਗਿਆ ਹੈ। ਮੱਧ ਪ੍ਰਦੇਸ਼ ਦੇ ਵਿੱਚ 63 ਲੱਖ ਟਨ ਕੂੜਾ ਸੀ, ਜੋ ਕਿ ਘਟ ਕੇ 47 ਰਹਿ ਗਿਆ ਹੈ। ਆਂਧਰਾ ਪ੍ਰਦੇਸ਼ ਦੇ ਵਿੱਚ 85 ਲੱਖ ਟਨ ਕੂੜਾ ਸੀ, ਜੋ ਕਿ ਘਟ ਕੇ 57 ਲੱਖ ਟਨ ਰਹਿ ਗਿਆ ਹੈ। ਅਸਮ ਦੇ ਵਿੱਚ 25 ਲੱਖ ਟਨ ਕੂੜਾ ਸੀ, ਜੋ ਕਿ ਘਟ ਕੇ 18 ਰਹਿ ਗਿਆ ਹੈ। ਕਰਨਾਟਕ ਦੇ ਵਿੱਚ 173 ਲੱਖ ਟਨ ਦੇ ਕਰੀਬ ਠੋਸ ਕੂੜਾ ਸੀ, ਜੋ ਕਿ ਘਟ ਕੇ 172 ਰਹਿ ਗਿਆ। ਮਹਾਰਾਸ਼ਟਰ ਦੇ ਵਿੱਚ 388 ਲੱਖ ਟਨ ਕੂੜਾ ਸੀ, ਜੋ ਕਿ ਘਟ ਕੇ 242 ਰਹਿ ਗਿਆ ਹੈ। ਬੰਗਾਲ ਦੇ ਵਿੱਚ 143 ਲੱਖ ਟਨ ਕੂੜਾ ਸੀ, ਜੋ ਕਿ ਘਟ ਕੇ 134 ਰਹਿ ਗਿਆ ਹੈ। ਜਾਣੀ ਕਿ ਗੁਜਰਾਤ ਦੇ ਵਿੱਚ ਠੋਸ ਕੂੜੇ ਦਾ ਨਿਪਟਾਰਾ ਬੜੀ ਤੇਜ਼ੀ ਦੇ ਨਾਲ ਕੀਤਾ ਗਿਆ, ਜਦੋਂ ਕਿ ਬਾਕੀ ਸੂਬਿਆਂ ਦੀ ਗੱਲ ਕਰੀਏ ਤਾਂ ਉੱਥੇ ਕੂੜੇ ਦਾ ਨਿਪਟਾਰਾ ਕਰਨ ਦੇ ਵਿੱਚ ਸੂਬਿਆਂ ਦੇ ਵੱਲੋਂ ਕੋਈ ਖਾਸ ਦਿਲਚਸਪੀ ਨਹੀਂ ਦਿਖਾਈ ਗਈ। ਰਾਜਧਾਨੀ ਦਿੱਲੀ ਦੀ ਗੱਲ ਕਰੀਏ ਤਾਂ ਇਹ ਕੂੜੇ ਦੀ ਵੀ ਰਾਜਧਾਨੀ ਬਣ ਚੁੱਕੀ ਹੈ। ਦਿੱਲੀ ਵਿੱਚ ਤਿੰਨ ਲੈਂਡਫਿਲ ਸਾਈਟ ਨੇ। ਇਹ ਉਹ ਥਾਂ ਹੁੰਦੀ ਹੈ ਜਿੱਥੇ ਕੂੜਾ ਇਕੱਠਾ ਕੀਤਾ ਜਾਂਦਾ ਹੈ। ਦਿੱਲੀ ਵਿੱਚ ਸਭ ਤੋਂ ਵੱਡਾ ਕੂੜੇ ਦਾ ਪਹਾੜ ਗਾਜੀਪੁਰ ਲੈਂਡਫਿਲ ਸਾਈਟ ਤੇ ਹੈ। 2019 ਦੇ ਵਿੱਚ ਇਸ ਦੀ ਉਚਾਈ 65 ਮੀਟਰ ਤੱਕ ਪਹੁੰਚ ਗਈ ਸੀ। ਜਾਣੀ ਕਿ ਇਹ ਕੂੜੇ ਦਾ ਪਹਾੜ ਇੰਨਾ ਉੱਚਾ ਹੋ ਗਿਆ ਸੀ ਕਿ ਕੁਤਬ ਮੀਨਾਰ ਤੋਂ ਮਹਿਜ਼ 8 ਮੀਟਰ ਛੋਟਾ ਰਹਿ ਗਿਆ। ਦਿੱਲੀ ਪ੍ਰਦੂਸ਼ਣ ਕੰਟਰੋਲ ਕਮੇਟੀ ਦੀ ਸਾਲ 2022-23 ਦੀ ਰਿਪੋਰਟ ਦੇ ਮੁਤਾਬਕ ਦਿੱਲੀ ਵਿੱਚ ਹਰ ਦਿਨ ਘਰਾਂ ਦੇ ਵਿੱਚੋਂ 11,352 ਟਨ ਕਚਰਾ ਨਿਕਲਦਾ ਹੈ। ਇਸ ਦੇ ਵਿੱਚੋਂ 7352 ਟਨ ਕੂੜੇ ਨੂੰ ਜਾਂ ਤਾਂ ਰਿਸਾਈਕਲ ਕੀਤਾ ਜਾਂਦਾ ਹੈ ਜਾਂ ਫਿਰ ਇਸ ਦੀ ਬਿਜਲੀ ਬਣਾ ਲਈ ਜਾਂਦੀ ਹੈ, ਪਰ ਬਾਕੀ ਬਚਿਆ 4000 ਟਨ ਕੂੜਾ ਲੈਂਡਫਿਲ ਸਾਈਟ ਦੇ ਉੱਤੇ ਡੰਪ ਕਰ ਦਿੱਤਾ ਜਾਂਦਾ ਹੈ। ਨਤੀਜਾ, ਦਿੱਲੀ ਵਿੱਚ ਕੂੜੇ ਦੇ ਉੱਚੇ ਉੱਚੇ ਪਹਾੜ ਬਣ ਗਏ ਨੇ। ਇੱਕ ਅਨੁਮਾਨ ਦੇ ਮੁਤਾਬਕ ਦਿੱਲੀ ਵਿੱਚ ਜਿਸ ਹਿਸਾਬ ਦੇ ਨਾਲ ਕੰਮ ਹੋ ਰਿਹਾ ਹੈ, ਉਸੇ ਹਿਸਾਬ ਦੇ ਨਾਲ ਦਿੱਲੀ ਵਿੱਚ ਕੂੜੇ ਦੇ ਪਹਾੜ ਖਤਮ ਕਰਨ ਦੇ ਵਿੱਚ 197 ਸਾਲ ਲੱਗਣਗੇ। ਕੁੱਲ ਮਿਲਾ ਕੇ ਕੇਂਦਰ ਸਰਕਾਰ ਦੇ ਵੱਲੋਂ ਕਰੋੜਾਂ ਰੁਪਏ ਕੂੜੇ ਡੰਪ ਨੂੰ ਖਤਮ ਕਰਨ ਲਈ ਦਿੱਤੇ ਗਏ, ਪਰ ਸੂਬਿਆਂ ਦੀ ਢਿੱਲ ਦੇ ਕਰਕੇ ਇਹ ਕੂੜਿਆਂ ਦੇ ਪਹਾੜ ਉਸੇ ਤਰ੍ਹਾਂ ਕਾਇਮ ਨੇ ਅਤੇ ਪ੍ਰਦੂਸ਼ਣ ਫੈਲਾ ਰਹੇ ਨੇ। ਤੁਹਾਨੂੰ ਸਾਡੀ ਅੱਜ ਦੀ ਰਿਪੋਰਟ ਕਿਹੋ ਜਿਹੀ ਲੱਗੀ, ਸਾਨੂੰ ਦੱਸਣਾ ਨਾ ਭੁੱਲਣਾ। ਦੇਖਦੇ ਰਹੋ Jagbani ਟੀਵੀ।